ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਹੋਪ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਮੈਂ ਅੱਜ ਆਪਣੇ ਪਿੰਡ ਦੇ ਸਵੇਰੇ ਸਵੇਰੇ ਨਹਿਰ ਤੇ ਖੜਾ ਸੀਗਾ, ਕਿਉਂਕਿ ਅੱਜ ਥੋੜਾ ਜਿਹਾ ਵੈਦਰ ਵੀ ਬੈਡ ਆ, ਥੋੜਾ ਜਿਹਾ ਮੌਸਮ ਬਹੁਤ ਵਧੀਆ ਹੋਇਆ, ਬੈਡ ਨਹੀਂ ਕਹਿ ਸਕਦੇ, ਗਰਮੀ ਬਹੁਤ ਪੈ ਰਹੀ ਆ, ਤਾਂ ਇਹਦੇ ਕਰਕੇ ਮੌਸਮ ਬਹੁਤ ਵਧੀਆ ਹੋਇਆ ਹੋਇਆ। ਤੇ ਤੁਸੀਂ ਦੇਖ ਸਕਦੇ ਹੋ ਵਿਊ। ਅੱਛਾ ਅੱਛਾ ਇੱਕ ਤੁਹਾਡੇ ਨਾਲ ਗੱਲ ਕਰਨੀ ਆ ਵੀ ਜਿਹੜਾ ਪਾਣੀ ਦਾ ਰੰਗ ਆ, ਰੰਗ ਬਾਰੇ ਗੱਲ ਕਰਨੀ ਆ। ਅੱਛਾ, ਇਹ ਸਾਡੇ ਪੁਰਾਣੇ ਬਜ਼ੁਰਗ ਦੱਸਦੇ ਆ ਵੀ ਆ ਜਿਹੜਾ ਪਾਣੀ ਦਾ ਰੰਗ ਆ ਨਾ, ਹੁਣ ਇਸ ਟਾਈਮ ਚੇਂਜ ਹੋਇਆ ਹੋਇਆ। ਇਹ ਪਾਣੀ ਦਾ ਜਿਹੜਾ ਹੁਣ ਰੰਗ ਆ ਉਹ ਲਾਲ ਹੋਇਆ ਹੋਇਆ ਜੀ। ਤੇ ਸਾਡੇ ਬਜ਼ੁਰਗ ਦੱਸਦੇ ਸੀਗੇ ਜੀ, ਜਦੋਂ ਪਾਣੀ ਦਾ ਰੰਗ ਲਾਲ ਹੋ ਜਾਂਦਾ ਨਾ, ਤਾਂ ਪਹਾੜਾਂ ਦੇ ਵਿੱਚ ਬੜੀ ਜ਼ੋਰ ਨਾਲ ਮੀਂਹ ਪੈਂਦਾ ਵਾ, ਬਹੁਤ ਜ਼ੋਰ ਨਾਲ ਮੀਂਹ ਪੈਂਦਾ। ਫਿਰ ਉਹ ਜਿਹੜਾ ਕੀ ਆ, ਇਹ ਆਉਂਦਾ ਤਾਂ ਸਾਰਾ ਪਾਣੀ ਪਹਾੜਾਂ ਦੇ ਵਿੱਚੋਂ ਹੀ ਆ, ਫਿਰ ਇਹ ਜਿਹੜਾ ਇਹਦਾ ਰੰਗ ਆ ਉਹ ਲਾਲ ਹੋ ਜਾਂਦਾ। ਉੱਦਾਂ ਆਲ ਦਾ ਟਾਈਮ ਆਹ ਨਹੀਂ ਰੰਗ ਰਹਿੰਦਾ ਇਹਦਾ, ਜਿਹੜਾ ਇਹਦਾ ਰੰਗ ਚੇਂਜ ਹੁੰਦਾ ਪਾਣੀ ਦੀ ਨਹਿਰ ਦਾ, ਜਿਹੜਾ ਨਹਿਰ ਦਾ ਰੰਗ ਆ ਇਹ ਆਲ ਦਾ ਟਾਈਮ ਚੇਂਜ ਹੁੰਦਾ, ਪਰ ਅੱਜ ਜਿਹੜਾ ਕੀ ਇਹ ਪਾਣੀ ਦਾ ਰੰਗ ਚੇਂਜ ਆ। ਤੇ ਆਹ ਦੇਖੋ ਤੁਸੀਂ, ਇਹ ਪੁਰਾਣਾ ਪੁਲ ਆ, ਇਹ ਮੈਨੂੰ ਨਹੀਂ ਪਤਾ ਕਿੰਨੇ ਕੁ ਟਾਈਮ ਦਾ ਪੁਰਾਣਾ ਪੁਲ ਆ, ਪਰ ਇਹਦਾ ਜਿਹੜਾ ਪੁਲ ਆ ਇੱਥੋਂ ਕੁ ਟੁੱਟਿਆ ਹੋਇਆ ਵਾ, ਹੈ ਬਹੁਤ ਵਧੀਆ ਵਾ। ਇਹਦੀ ਮੈਂ ਕਾਫੀ ਸਾਲ ਤੋਂ ਮਤਲਬ ਮੇਰੇ ਮਨ ਦੇ ਵਿੱਚ ਆ ਕਿ ਮੈਂ ਮੈਂ ਤਾਂ ਚਲੋ ਇਕੱਲਾ ਕੀ ਕਰ ਸਕਦਾ, ਮੇਰਾ ਮਨ ਇਹ ਆ ਕਿ ਇਹਨੂੰ ਚਾਲੂ ਕੀਤਾ ਜਾਵੇ, ਇਹਨੂੰ ਚਾਲੂ ਕੀਤਾ ਜਾਵੇ ਪਿੰਡ ਵਾਲੇ ਬੰਨੀਓ, ਬਸ ਇਕੱਲਾ ਵੀ ਬੰਦਾ ਆਉਂਦਾ ਜਾਂਦਾ ਹੋ ਜਾਵੇ, ਲੰਘ ਜਾਵੇ, ਹੈ ਨਾ। ਤੇ ਇਹ ਚੀਜ਼ ਜ਼ਰੂਰੀ ਆ, ਮੋਟਰਸਾਈਕਲ ਲੰਘ ਜਾਵੇ, ਚਲੋ ਗੱਡੀ ਲਈ ਬੰਦ ਕੀਤਾ ਜਾਵੇ ਵੀ ਗੱਡੀ ਨਾ ਲੰਘੇ, ਪਰ ਮੋਟਰਸਾਈਕਲ ਲੰਘਦਾ ਹੋ ਜਾਵੇ, ਹੈ ਨਾ। ਤੇ ਅੱਛੇ ਆਜੋ ਆਜੋ ਤੁਹਾਡੇ ਨਾਲ ਇੱਕ ਹੋਰ ਗੱਲ ਕਰਨੀ ਆ ਵੀ ਸਾ- ਆਪਣੇ ਕੋਲੇ ਨਾ ਆਹ ਬਹੁਤ ਵੱਡਾ ਵੱਡਾ ਬਰੋਟਾ ਜੀ, ਹਨਾ। ਤੇ ਇਹ ਬਰੋਟੇ ਦੀ ਤੁਹਾਡੇ ਕੋਲੇ ਗੱਲ ਕਰਨੀ ਆ ਵੀ ਇਹ ਨਾ ਥ- ਜਦੋਂ ਹਨੇਰੀ ਜਿਹੀ ਆਈ ਸੀ ਇੱਕ ਪਾਸਿਓਂ ਟੁੱਟ ਗਿਆ ਸੀਗਾ, ਹੁਣ ਕਾਫੀ ਪੁਰਾਣਾ, ਪਤਾ ਨਹੀਂ ਕਿੰਨਾ ਕੁ ਪੁਰਾਣਾ ਵਾ। ਤੇ ਕੁਛ ਕੁ ਇਹਦੀ ਲੱਕੜ ਆਹ ਪਈ ਆ ਤੇ ਕੁਛ ਕੁ ਇਹਦੀ ਲੱਕੜ ਆਹ ਸਾਈਡ ਤੇ ਪਈ ਆ, ਹਨਾ। ਅੱਛਾ, ਇੱਕ ਚੀਜ਼ ਆ, ਜੇ ਕੋਈ ਹੋਰ ਦਰਖਤ ਟੁੱਟਿਆ ਹੁੰਦਾ, ਜਿਹੜੀ ਇਹ ਲੱਕੜ ਆ ਨਾ, ਇਹ ਲੱਕੜ ਇੱਥੋਂ ਲੈ ਜਾਣੀ ਸੀਗੀ। ਪਰ ਜਿੰਨ ਜਿੱਥੋਂ ਤੱਕ ਮੈਂ ਸੁਣਿਆ ਬਜ਼ੁਰਗਾਂ ਤੋਂ ਵੀ ਜਿਹੜੀ ਇਹ ਲੱਕੜ ਆ ਨਾ ਵੀ ਘਰੇ ਫੂਕਦੇ ਨਹੀਂ ਗੇ, ਪਤਾ ਨਹੀਂ ਕੋਈ ਬਰਕਤ ਨਹੀਂ ਰਹਿੰਦੀ ਜਾਂ ਕੋਈ ਪਾਪ ਆ, ਮੈਨੂੰ ਤਾਂ ਨਹੀਂ ਪਤਾ। ਉੱਦਾਂ ਗੁਰਦੁਆਰਿਆਂ ਦੇ ਵਿੱਚ ਇਹਦੀ ਲੱਕੜ ਜਾਲੀ ਜਾਲੀ ਜਾ ਸਕਦੀ ਆ, ਵੀ ਜਿਵੇਂ ਸਿਆਣੇ ਅੱਗੇ ਦੀ ਅੱਗੇ ਕਹਿ ਦਿੰਦੇ ਆ ਨਾ, ਮੈਨੂੰ ਤਾਂ ਲੱਗਦਾ ਉਹੀ ਚੀਜ਼ ਚੱਲਦੀ ਆਉਂਦੀ ਆ। ਹੁਣ ਬਾਕੀ ਜੇ ਤੁਹਾਨੂੰ ਕਿਸੇ ਨੂੰ ਪਤਾ ਹੋਵੇ ਵੀ ਕਿਉਂ ਨਹੀਂ ਇਹਦੀ ਲੱਕੜ ਜਾਲੀ ਦੀ, ਮੈਨੂੰ ਨਹੀਂ ਪਤਾ, ਜ਼ਰੂਰ ਦੱਸਿਓ, ਕਿਉਂਕਿ ਹੁਣ ਟੁੱਟ ਗਈ ਹੈ ਇਹਦੇ ਨਾਲੋਂ ਤਾਂ ਹੁਣ ਤਾਂ ਮੈਨੂੰ ਲੱਗਦਾ ਨਹੀਂ ਵੀ ਕਿਸੇ ਕੰਮ ਆਉਣੀ ਆ। ਵੀ ਜੇ ਅਗਲਾ ਉੱਦਾਂ ਵੀ ਤਾਂ ਲੋਕ ਹੁਣ ਲੱਕੜਾਂ ਸਾਰਿਆਂ ਨੂੰ ਜ਼ਰੂਰਤ ਤਾਂ ਹੁੰਦੀ ਹੀ ਆ ਨਾ, ਪਰ ਮੈਨੂੰ ਨਹੀਂ ਪਤਾ, ਸਾਰੇ ਆਪੋ ਆਪਣੇ ਕੰਮਾਂ ਕਾਰਾਂ ਤੇ ਜਾ ਰਹੇ ਨੇ ਪਿੰਡ ਦੇ ਵਿੱਚ। ਆ ਦੇਖੋ ਜੀ, ਤੇ ਅੱਜ ਦਾ ਮਤਲਬ ਨੇਚਰ ਵਾਕਈ ਵੀ ਬਹੁਤ ਵਧੀਆ ਜੀ, ਤੁਹਾਨੂੰ ਕਿਤੇ ਘੁੰਮਣ ਦੀ ਲੋੜ ਨਹੀਂ। ਜੇ ਤੁਹਾਨੂੰ ਮਤਲਬ ਸ਼ਾਂਤੀ ਦੀ ਜ਼ਰੂਰਤ, ਮਤਲਬ ਜੇ ਤੁਹਾਨੂੰ ਸ਼ਾਂਤੀ ਚਾਹੀਦੀ ਆ ਤਾਂ ਤੁਸੀਂ ਬੂਲ ਦੀ ਨਹਿਰ ਤੇ ਆ ਸਕਦੇ ਹੋ। ਇਸ ਤੋਂ ਵਧੀਆ ਸ਼ਾਂਤੀ ਮੈਨੂੰ ਨਹੀਂ ਲੱਗਦਾ ਇਸ ਤੋਂ ਵਧੀਆ ਸ਼ਾਂਤੀ ਤੁਹਾਨੂੰ ਕਿਤੇ ਮਿਲ ਸਕਦੀ ਆ।
ਬਾਕੀ ਇੱਥੇ ਦਾ ਨੇਚਰ ਬਹੁਤ ਜ਼ਿਆਦਾ ਗੁੱਡ ਆ। ਆਹ ਜਿਹੜਾ ਟਰੀ ਆ, ਇਹ ਮੇਰੇ ਹੁੰਦੇ ਹੀ ਲੱਗਿਆ ਜੀ। ਇੱਕ ਇਹ ਮੇਰੇ ਹੁੰਦੇ ਲੱਗਿਆ, ਇੱਕ ਉਹ ਪਰਲੇ ਪਾਸੇ ਜਿੰਨੇ ਵੀ ਟਰੀ ਨੇ ਸਾਰੇ ਨਹਿਰ ਦੇ ਨਾਲ, ਉਹ ਵੀ ਸਾਰੇ ਮੇਰੇ ਹੁੰਦੇ ਲੱਗੇ ਨੇ। ਤੇ ਆਹ ਸਾਰੇ ਪੁਰਾਣੇ ਨੇ, ਆਹ ਵਾਲੇ, ਆਹ ਬਰੋਟਾ ਤੇ ਆਹ ਦੇਖ ਸਕਦੇ ਹੋ ਤੁਸੀਂ ਸਾਰੇ ਜਾਣੇ, ਸਾਰੇ ਪੁਰਾਣੇ ਆ ਦਰਖਤ। ਤੇ ਦੇਖੋ ਐਨ ਐਂਡ ਗੱਲਬਾਤ ਹੋਈ ਪਈ ਆ। ਤੇ ਇੱਥੇ ਇੱਥੇ ਸ਼ਾਮ ਨੂੰ ਬੱਕਰੀਆਂ ਵਾਲੇ, ਮੱਝਾਂ ਵਾਲੇ, ਮਤਲਬ ਆਲ ਦਾ ਟਾਈਮ ਜਦੋਂ ਗਰਮੀ ਹੁੰਦੀ ਆ, ਇੱਥੇ ਸਾਰੇ ਜਾਣੇ ਆਉਂਦੇ ਆ। ਸਨੀ ਬਾਈ ਕੰਮਾਂ ਕਾਰਾਂ ਵਾਲੇ ਮਿਲਦੇ ਆ ਸਾਰੇ ਪਿੰਡ ਦੇ ਵਿੱਚ। ਆਪੋ ਆਪਣੇ ਕੰਮਾਂ ਕਾਰਾਂ ਤੇ ਲੋਕ ਹੁਣ ਆਪੋ ਆਪਣੇ ਕੰਮਾਂ ਕਾਰਾਂ ਤੇ ਲੋਕ ਜਾ ਰਹੇ ਨੇ ਤੇ ਆਪਾਂ ਆ ਗਏ ਆ। ਮੇਰੀਆਂ ਨਾਈਟ ਡਿਊਟੀਆਂ ਚੱਲਦੀਆਂ ਨੇ, ਆਪਾਂ ਆ ਗਏ ਆ ਕੰਮਾਂ ਕਾਰਾਂ ਤੋਂ ਤੇ ਲੋਕ ਜਾ ਰਹੇ ਨੇ। ਬਹੁਤ ਵਧੀਆ। ਜਿਵੇਂ ਉਹ ਦੇਖੋ ਮੱਝਾਂ ਲੋਕ ਇਦਾਂ ਜਿਹਦੇ ਅੱਗੇ ਚਾਰਦੇ ਹੁੰਦੇ, ਸ਼ਾਇਦ ਤੁਹਾਨੂੰ ਦਿਖ ਜਾਵੇ। ਉਹ ਵੀ ਸਾਰੇ ਇੱਥੇ ਗਰਮੀਆਂ ਦੇ ਵਿੱਚ ਨਾ ਇੱਥੇ ਮਤਲਬ ਬੱਕਰੀਆਂ ਵਾਲੇ, ਮੱਝਾਂ ਵਾਲੇ, ਉਹ ਸਾਰੇ ਜਾਣੇ ਆ। ਇਹ ਜਿਹੜੇ ਆ ਜਿਹੜਾ ਬਰੋਟਾ ਵਾ, ਇਹਦੇ ਥੱਲੇ ਮਤਲਬ ਉਹਨਾਂ ਨੂੰ ਗਰਮੀਆਂ ਦੇ ਵਿੱਚ ਬਿਠਾਉਂਦੇ ਆ, ਥੱਲੇ ਉਹ ਬਹਿ ਜਾਂਦੇ ਆ ਜਦੋਂ ਚਰ ਚੁਰ ਕੇ ਆਪਣਾ ਹਨਾ, ਤੇ ਇਹਦੇ ਥੱਲੇ ਬਹਿ ਜਾਂਦੇ ਆ ਤੇ ਬੜਾ ਵਧੀਆ ਨੇਚਰ ਆ। ਤੇ ਆਹ ਤੁਸੀਂ ਆਵਾਜ਼ ਸ਼ਾਇਦ ਜੇ ਮਹਿਸੂਸ ਕਰ ਸਕੋ, ਰਾਤ ਨੂੰ ਇਹ ਆਵਾਜ਼ ਹੋਰ ਵੀ ਜ਼ਿਆਦਾ ਤੇਜ਼ ਹੋ ਜਾਂਦੀ ਹੈ ਜਦੋਂ ਬਾਕੀ ਚੀਜ਼ਾਂ ਦੀ ਆਵਾਜ਼ ਬੰਦ ਹੋ ਜਾਂਦੀ ਹੈ ਨਾ। ਆਹ ਤੁਸੀਂ ਆਵਾਜ਼ ਸਮਾਰ ਕੇ ਸੁਣੋ ਆਵਾਜ਼ ਤੁਸੀਂ। ਲਓ ਜੀ, ਇਹ ਰਿਹਾ ਸਾਡੇ ਪਿੰਡ ਦਾ ਮਾਰਨਿੰਗ ਮਾਰਨਿੰਗ ਵਿਊ ਬੂਲ ਪਿੰਡ ਦਾ। ਤੇ ਤੁਹਾਨੂੰ ਹੋਰ ਕੋਸ਼ਿਸ਼ ਕਰਾਂਗੇ ਥੋੜਾ ਥੋੜਾ ਹੋਰ ਅੱਗੇ ਦੀ ਅੱਗੇ ਕੁਝ ਦੱਸਣ ਦੀ। ਚਲੋ ਫਿਲਹਾਲ ਇਸ ਵੀਡੀਓ ਨੂੰ ਇੱਥੇ ਹੀ ਬੰਦ ਕਰਦੇ ਹਾਂ, ਇਸ ਬਲੌਗ ਨੂੰ ਇੱਥੇ ਹੀ ਬੰਦ ਕਰਦੇ ਹਾਂ। ਅੱਗੇ ਤੁਹਾਨੂੰ ਦਿਖਾਵਾਂਗੇ ਹੋਰ ਵਧੀਆ ਫੈਕਟ ਤੇ ਗੱਲ ਕਰਾਂਗੇ ਬੂਲ ਪਿੰਡ ਦੀ ਨਹਿਰ ਤੇ। ਇਹਦੇ ਬਹੁਤ ਗੱਲਾਂ ਨੇ ਜੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਬੂਲ ਪਿੰਡ ਦੀ ਨਹਿਰ ਆ ਨਾ ਜਿਹੜੀ, ਇਹ ਉੱਥੋਂ ਜਾ ਕੇ ਟੇਢੀ ਹੋ ਜਾਂਦੀ ਆ ਤੇ ਇੱਥੋਂ ਇਹ ਸਿੱਧੀ ਜਾਂਦੀ ਆ, ਉਹ ਉੱਥੋਂ ਇਹ ਟੇਢੀ ਹੋ ਜਾਂਦੀ ਆ। ਨਹੀਂ ਤਾਂ ਜੇ ਟੇਢੀ ਨਾ ਹੁੰਦੀ ਬੂਲ ਵਾਲੀ ਨਹਿਰ, ਇਹ ਮੈਨੂੰ ਲੱਗਦਾ ਪਿੰਡ ਵਿੱਚ ਨੂੰ ਨਿਕਲ ਜਾਣੀ ਸੀ। ਪਰ ਇਹਦੇ ਪਿੱਛੇ ਵੀ ਕੋਈ ਬਹੁਤ ਵੱਡਾ ਵੱਡੀ ਗੱਲ ਆ ਤੇ ਉਹ ਤੁਹਾਡੇ ਨਾਲ ਫੇਰ ਕਦੇ ਸ਼ੇਅਰ ਕਰਾਂਗੇ। ਤੇ ਫਿਲਹਾਲ ਮੈਂ ਇਸ ਬਲੌਗ ਦਾ ਇੱਥੇ ਹੀ ਐਂਡ ਕਰਦਾ। Thank you.